ਤੁਸੀਂ ਕਦੇ ਸੋਚਿਆ ਹੈ ਕਿ ਹਜ਼ਾਰਾਂ ਜੰਗਾਂ ਜਿੱਤਣ ਵਾਲਾ ਮਹਾਨ ਸ਼ੇਰ Maharaja Ranjit Singh ਅਖੀਰ ਕਿਵੇਂ ਬਿਮਾਰੀ ਨਾਲ ਹਾਰ ਗਿਆ? ਉਸ ਦੀ ਆਖਰੀ ਘੜੀਆਂ ਕਿਵੇਂ ਸਨ? ਕੀ ਉਸ ਦੀ ਮੌਤ ਇੱਕ ਸਾਜ਼ਿਸ਼ ਦਾ ਹਿੱਸਾ ਸੀ? ਆਓ ਜਾਣਦੇ ਹਾਂ ਉਸ ਦੀ ਜ਼ਿੰਦਗੀ ਦੀ ਆਖਰੀ ਕਹਾਣੀ। ਹਵਾਈ ਮਹਿਲ ਦਾ ਸ਼ੇਰ Maharaja Ranjit Singh ਆਪਣੀ ਜ਼ਿੰਦਗੀ ਦੇ ਆਖਰੀ ਸਮੇਂ 'ਚ ਹੌਲੀ ਹੌਲੀ ਬਿਮਾਰ ਹੋਣ ਲੱਗੇ। ਉਹਨਾਂ ਨੇ ਆਪਣੀ ਜ਼ਿੰਦਗੀ ਭਰ ਆਪਣੇ ਸਾਮਰਾਜ ਨੂੰ ਵਧਾਉਣ ਅਤੇ ਮਜ਼ਬੂਤ ਬਣਾਉਣ ਲਈ ਅਥਾਹ ਮਿਹਨਤ ਕੀਤੀ, ਪਰ ਉਹਨਾਂ ਦੀ ਵੱਧਦੀ ਉਮਰ ਅਤੇ ਲਗਾਤਾਰ ਤੰਦ ਪਾਣੀ ਨੇ ਉਹਨਾਂ ਦੀ ਸਿਹਤ ਤੇ ਬੁਰਾ ਪ੍ਰਭਾਵ ਪਾਇਆ। ਪਹਿਲੀ ਵਾਰ ਬਿਮਾਰ ਪੈਣਾ। ਅਠਾਰਾਂ ਸੌ ਸੈਂਤੀ ਅਠਾਰਾਂ ਸੌ ਸੈਂਤੀ ਚ Maharaja Ranjit Singh ਨੂੰ ਪਹਿਲੀ ਵਾਰ ਭਾਰੀ ਦੌਰਾ ਪਿਆ। ਇਹ ਇੱਕ ਤਰ੍ਹਾਂ ਦਾ ਫਾਲਿਜ ਸੀ, ਜਿਸ ਕਰਕੇ ਉਹਨਾਂ ਦੀ ਸਰੀਰਕ ਤਾਕਤ ਘੱਟ ਹੋ ਗਈ। ਉਹਨਾਂ ਦੀ ਬੋਲਣ ਦੀ ਸਮਰੱਥਾ ਤੇ ਵੀ ਪ੍ਰਭਾਵ ਪਿਆ ਅਤੇ ਉਹਨਾਂ ਦੇ ਸਰੀਰ ਦਾ ਇੱਕ ਪਾਸਾ ਕਾਫੀ ਕਮਜ਼ੋਰ ਹੋ ਗਿਆ। ਦੂਜਾ ਵਾਰ ਬਿਮਾਰ ਪੈਣਾ। ਅਠਾਰਾਂ ਸੌ ਉਨਤਾਲੀ ਅਠਾਰਾਂ ਸੌ ਉਨਤਾਲੀ ਚ ਉਹਨਾਂ ਦੀ ਹਾਲਤ ਹੋਰ ਵੀ ਗੰਭੀਰ ਹੋਣ ਲੱਗੀ। ਦੂਜੀ ਵਾਰ ਭਾਰੀ ਦੌਰਾ ਪੈਣ ਕਾਰਨ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ। ਉਹਨਾਂ ਦੀ ਆਵਾਜ਼ ਵੀ ਬਹੁਤ ਧੀਮੀ ਹੋ ਗਈ ਅਤੇ ਉਹ ਆਪਣੀ ਗੱਲ ਠੀਕ ਤਰੀਕੇ ਨਾਲ ਨਹੀਂ ਕਹਿ ਸਕਦੇ ਸਨ। ਡਾਕਟਰਾਂ ਨੇ ਉਹਨਾਂ ਦੀ ਦੇਖਭਾਲ ਬਹੁਤ ਕੀਤੀ, ਪਰ ਉਹਨਾਂ ਦੀ ਸਿਹਤ ਦਿਨੋਂ ਦਿਨ ਖਰਾਬ ਹੁੰਦੀ ਗਈ। ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਮਹਾਨ ਸ਼ੇਰ ਦਾ ਦੇਹਾਂਤ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਲਾਹੌਰ 'ਚ Maharaja Ranjit Singh ਨੇ ਆਪਣਾ ਆਖਰੀ ਸਾਹ ਲਿਆ। ਉਹਨਾਂ ਦੇ ਗੁਜ਼ਰ ਜਾਣ ਨਾਲ ਸਿੱਖ ਰਾਜ ਨੂੰ ਗਹਿਰੀ ਚੋਟ ਲੱਗੀ। ਉਹਨਾਂ ਦੀ ਮਹਾਨਤਾ, ਇਨਸਾਫ ਅਤੇ ਬਹਾਦਰੀ ਦੀ ਯਾਦ ਹਮੇਸ਼ਾ ਜਿੰਦਾ ਰਹੇਗੀ। ਇਹ ਸੀ ਮਹਾਨ Maharaja Ranjit Singh ਦੀ ਆਖਰੀ ਘੜੀਆਂ ਦੀ ਕਹਾਣੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਤੁਸੀਂ Maharaja Ranjit Singh ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਦੱਸੋ। ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਇਤਿਹਾਸਕ ਵੀਡੀਓਜ਼।